ਛੋਟੇ ਭਰਾ, ਕੰਮ ਸਿੱਖ ਲੈ, ਤੇਰੇ ਕੰਮ ਆਉਣ ਵਾਲੇ ਆ।
ਬਾਈ, ਕੀ ਕਰਾਂ ਯਾਰ, ਖਰੀਦਦਾ ਤਾਂ ਹੈ ਨਹੀਂ ਕੋਈ ਯਾਰ।
ਇਹ ਅੱਗੇ ਅੱਗੇ ਕੰਮ ਆਉਣ ਵਾਲੇ ਆ ਵੀਰੇ, ਇਹ ਕੰਮ ਕਬੀਲਦਾਰੀ ਇਹਦੇ ਨਾਲ ਹੀ ਰੁੜਦੀ ਆਪਣੀ।
ਬਾਈ, 10 ਦਿਨ ਹੋ ਗਏ ਪਿੰਡ 'ਚ ਗੇੜੇ ਲਾਉਂਦੇ ਨੂੰ, ਇੱਕ ਦੀਵਾ ਨਹੀਂ ਖਰੀਦਿਆ ਕਿਸੇ ਨੇ।
ਕੋਈ ਗੱਲ ਨਹੀਂ ਵੀਰੇ, ਲੈਣਗੇ ਜੇ ਮੁਰੇ ਤਿਆਰ ਹੁੰਦਾ।
ਬੈਠਾ ਬੈਣ ਪਾਈ ਜਾਣਾ, ਸਿੱਖ ਲਿਆ ਕਰ ਵੀ, ਸਿੱਖ ਲਿਆ ਕਰ। ਆਹ ਦੇਖ ਲੈ, ਮਿੱਟੀ ਨਾਲ ਮਿੱਟੀ ਹੋਇਆ ਪਿਆ। ਜਿਵੇਂ ਇਹ ਕਰਦਾ ਉਵੇਂ ਤੂੰ ਕਰ ਲਿਆ ਕਰ।
ਬਲਜੀਤ, ਮੈਂ ਤੁਹਾਡੇ ਨਾਲ ਫਿਰਦਾ ਨਹੀਂ, ਮੈਂ ਤੇਰੇ ਨਾਲ ਪਿੰਡ 'ਚ ਫੇਰੀ ਲਵਾਉਣਾ, ਕੋਈ ਖਰੀਦਦਾ ਇੱਕ ਦੀਵਾ ਵੀ ਆਪਣੇ ਤੋਂ?
ਮੇਰੀ ਗੱਲ ਸੁਣ, ਚਾਹੇ ਕੋਈ ਖਰੀਦੇ ਚਾਹੇ ਨਾ ਖਰੀਦੇ, ਆਪਣੇ ਦਾ ਹੱਕ ਹੈ ਬਣਾ ਕੇ ਵੇਚਣ ਦਾ। ਕੇਰਾਂ ਦਾ ਜਾਓ।
ਮਾੜਾ ਛੋਟੇ ਭਰਾ, ਇਹਦੇ ਵਿੱਚ ਵੀ ਧਿਆਨ ਰੱਖਿਆ ਕਰ।
ਨਹੀਂ, ਆਪਣੇ ਨਾਲ ਇੰਨਾ ਰੱਬ ਨੇ ਧੱਕਾ ਕਿਉਂ ਕਰਿਆ? ਜੇ ਆਪਾਂ ਨੂੰ ਕੁਝ ਦੇ ਦਿੰਦਾ, ਆਪਾਂ ਨੂੰ ਕੀ ਲੋੜ ਸੀ ਮਿੱਟੀ ਨਾਲ ਮਿੱਟੀ ਹੋਣ ਦੀ?
ਉਹ ਤਾਂ ਹੈ, ਆਪਾਂ ਕੀ ਕਰੀਏ ਹੁਣ?
ਕੀ ਆਪਾਂ ਨੇ ਕਿਸੇ ਦੇ ਮਾਂ ਮਾਰ।
ਕੀ ਹੋ ਗਿਆ ਪੁੱਤ, ਜਿੱਦੀ ਜਾਂਦੇ ਹੋ?
ਕੁਛ ਨਹੀਂ ਮਾਂ, ਆ ਕਹਿੰਦਾ ਮੈਨੂੰ ਵੱਡਾ ਕਹਿੰਦਾ, ਤੂੰ ਆ ਦੀਵੇ ਬਣਾ ਲੈ। ਮਾਂ, ਕੋਈ ਖਰੀਦਦਾ ਤਾਂ ਨਹੀਂ, ਕੀ ਕਰੀਏ?
ਤੇ ਪੁੱਤ, ਥੋੜਾ ਮੋਟਾ ਹੱਥ ਹਿਲਾ ਦਿਆ ਕਰ ਇਹਦੇ ਨਾਲ, ਇਹ ਕੱਲਾ ਮੱਥਾ ਮਾਰੀ ਜਾਂਦਾ ਸਾਰਾ ਦਿਨ।
ਮਾਂ, ਮੈਂ ਤੇਰੇ ਸਾਹਮਣੇ ਤੇ ਸਾਰੇ ਪਿੰਡ 'ਚ ਫੇਰੀ ਲਾਉਣਾ, ਰਾਤ ਨੂੰ ਸੈਲਰ 'ਚ ਵੀ ਜਾਣਾ, ਮੈਂ ਕੀ ਕਰਾਂ?
ਪੁੱਤ, ਕੀ ਕਰੀਏ ਹੁਣ, ਆਪਣੇ ਨਸੀਬਾਂ 'ਚ ਇਹੀ ਲਿਖਿਆ।
ਜਾਨ ਔਖੀ ਹੈ।
ਚੱਲ ਕੋਈ ਨਾ, ਟੈਨਸ਼ਨ ਨਾ ਲਿਆ ਕਰ ਤੂੰ, ਮਾੜਾ ਮੋਟਾ ਇਹਦੇ ਨਾਲ ਹੱਥ ਦਾ ਪੱਲਾ ਲਾ ਦਿਆ।
10 ਦਿਨ ਹੋ ਗਏ ਸਾਨੂੰ ਗੇੜੇ ਦਿੰਦੇ ਨੂੰ ਬਲਜੀਤ ਨੂੰ, ਆਟੇ ਜੋਗੇ ਪੀਣੇ ਜੋਗੀ ਕਣਕ ਨਹੀਂ ਹੋਈ ਸਾਰੇ ਪਿੰਡ 'ਚੋਂ ਇਕੱਠੀ।
ਪੁੱਤ, ਪਹਿਲਾਂ ਸੀਗਾ, ਉਹ ਦੇਖ ਦੀਵੇ ਖਰੀਦਦੇ ਸਭ ਚਾਅ ਨਾਲ, ਹੁਣ ਕੋਈ ਖਰੀਦਦਾ ਨਹੀਂ, ਹੁਣ ਆਹ ਬਿਜਲੀ ਬੁਜਲੀ ਵਾਲੇ ਦੀਵੇ ਚੱਲ
ਚੱਲ ਕੋਈ ਨਾ।
ਮਾਂ, ਲਾਈਟ ਵਾਲੇ ਬਾਲਦੇ ਨੇ, ਉਹ ਪਾਣੀ ਪਾ ਦਿੰਦੇ ਨੇ, ਉਹ ਬਲ ਜਾਂਦਾ।
ਮਾਂ, ਇਹ ਕਿਹੜਾ ਸਿੱਖਦਾ ਹੁਣ? ਇਹਨੂੰ ਕਿਹਾ ਸਿੱਖ ਲਾਉਣੇ, ਇਹ ਵੀ ਇਕੱਲਾ ਲੱਗੇ ਹੀ ਪਿਆ ਦੇ ਲੱਗਾ, ਮਿੱਟੀ 'ਚ ਮਿੱਟੀ ਹੋਇਆ ਪਿਆਗਾ।
ਪਰ ਹੁਣ ਜਦੋਂ ਲੱਗਦਾ ਨਹੀਂ ਪੁੱਤ, ਕੀ ਕਰੀਏ, ਤਾਂ ਪਹਿਲੇ ਦਿਨ ਤੋਂ ਹੀ ਬਸ ਤੈਨੂੰ ਪਤਾ ਲਾਡਲਾ ਰੱਖਿਆ ਹੋਇਆ ਸੀ ਛੋਟੇ ਕਰਕੇ।
ਮਾਂ, ਮੈਂ ਕਰਦਾ ਨਹੀਂ ਕੰਮ, ਤੂੰ ਐਂ ਦੱਸ, ਮੈਂ ਸੈਲਰ 'ਚ ਜਾਂਦਾ ਨਹੀਂ ਰਾਤ ਨੂੰ?
ਤੇ ਜਾਂਦਾ ਕਿਉਂ, ਰੋਣਾ? ਜਾਂਦਾ ਤਾਂ ਹੈਗਾ, ਮੈਂ ਤਾਂ ਇਹ ਕਹਿੰਦੀ ਹਾਂ ਵੀ ਘਰੇ ਵੀ ਇਹਦੇ ਨਾਲ ਹੱਥ ਵਟਾ ਦਿਆ ਕਰ।
ਮੈਂ ਰੋਣਾ ਆਪਣੇ ਨਾਲ ਹੀ ਇੰਨਾ ਧੱਕਾ ਕਿਉਂ ਕਰਨਾ ਸੀ?
ਚੱਲ ਬਾਹਰਲੇ ਦੀਵੇ ਦੇਖੀ, ਐਵੇਂ ਨਾ ਚੱਲ ਕੋਈ ਨਾ, ਬਾਹਰਲੇ
ਕਿਸਮਤ 'ਚ ਆਪਾਂ ਨੂੰ
ਜੇ ਆਪਾਂ ਨੂੰ ਵੀ ਥੋੜਾ ਮੋਟਾ ਕੁਝ ਦੇ ਦਿੰਦਾ, ਜ਼ਮੀਨ ਦੇ ਦਿੰਦਾ, ਕੁਝ ਹੋਰ ਕਰ ਦਿੰਦਾ।
ਚੱਲ ਵੀ ਜ਼ਮੀਨਾਂ ਵਾਲੇ ਕਿਹੜਾ ਹੋਰ ਨੇ, ਜ਼ਮੀਨਾਂ ਵਾਲੇ ਭੁੱਖੇ ਮਰਦੇ ਨੇ। ਆਪਾਂ ਹੁਣ ਕਰਕੇ ਖਾਏ ਤਾਂ ਉਹਦਾ ਵੀ ਖਾ ਲੈਂਦੇ ਆ।
ਇਹ ਤਾਂ ਜਨਮ ਹੀ ਨਾ ਦਿੰਦਾ, ਗਰੀਬ ਘਰ 'ਚ ਜਨਮ ਦੇ ਕੇ ਵੀ।
ਚੱਲ ਨਹੀਂ ਬਲਜੀਤ ਨੂੰ ਸਮਝਾ ਇਹਨੂੰ ਪੁੱਤ।
ਚੱਲ ਆਏ ਬਾਹਰ ਦੀਵੇ ਦੇਖੀ ਚੱਲ। ਜੇ ਬਾਪੂ ਆਵੇ ਨਾ, ਬਾਪੂ ਸਾਹਮਣੇ ਤੇ ਬੋਲਣਾ ਵੀ ਨਹੀਂ।
ਹੋਰ।
ਮਗਰ ਪਾਈ ਜੂ ਨਾ, ਮੇਰੇ ਛਿੱਤਰ ਪਵਾ ਦੇਣਾ ਬਾਪੂ ਤੋਂ।
ਚੱਲ ਆਪਾਂ ਪਿੰਡ ਲੈ ਆਈਏ।
ਚੱਲ ਤੂੰ ਉੱਥੇ ਚੱਲ। ਨਹੀਂ, ਉੱਥੇ ਚੱਲਦੇ ਆਂਗੇ ਬਾਹਰ, ਉੱਥੇ ਦੀਵੇ ਦੇਖ।
ਆ ਵੀ ਨਹੀਂ ਸੌਖ ਹੈਗਾ ਵੀ ਕੋਲੋਂ ਦੀਵੇ ਚੱਕ ਲਈਏ ਛੋਟੇ ਭਾਈ ਤੈਨੂੰ ਤਾਂ।
ਬਾਈ, ਚੱਕ ਲਓ ਆਇਆ ਸੀਗੀ।
ਫਿਰ ਆ ਚੱਕਣੇ ਤਾਂ ਆਉਂਦੇ ਨੇ, ਚੱਕ ਤਾਂ ਸਕਦਾ ਇੰਨਾ ਕੁ ਤਾਂ ਉਹਦੇ ਨਾਲ ਮਦਦ ਕਰਾ ਦਿਆ ਕਰ। ਚੱਲ।
ਲੈ ਮੋੜ ਦੇ ਪਾਪੇ ਨੂੰ ਕਹਿਦਾ ਕਿੱਥੇ ਆ ਉਹ ਬੈਠਾ, ਲੈ ਧੁੱਪੇ ਮੱਚਦਾ, ਵੀ ਚਾਹ ਦੀ ਘੁੱਟ ਪੀ ਲੂਗਾ, ਕਿਹੜਾ ਵਕਤ ਹੋ ਗਏ।
ਆ ਵੀ ਪਾਉਣੀ ਆ ਹਜੇ। ਕੰਜਰ ਦਾ ਜਵਾਕ ਜਾਂ ਛੋਟਾ ਨਹੀਂ ਕੁਛ ਕਰਦਾ। ਜੇ ਵੱਡਾ ਜਿਵੇਂ ਕੰਮ ਕਰਦਾ ਕੰਜਰ ਦਾ, ਛੋਟਾ ਵੀ ਐ ਹੁੰਦਾ ਨਾ, ਤਾਂ ਮੈਂ ਆਂਢ ਗੁਆਂਢ ਕਿਤੇ ਦੀ ਕਿਤੇ ਗਿਆ, ਅਸੀਂ ਉੱਥੇ ਦੇ ਉੱਥੇ ਹੀ ਖੜੇ ਆ।
ਕੀ ਕਰੀ ਜਾਂਦੇ ਹੋ ਬੁੜ ਬੁੜ ਤੁਸੀਂ?
ਉਹ ਕੰਜਰ ਦਾ ਮੈਂ ਜਵਾਕ ਜੇ ਨੂੰ ਕਹਿਣਾ, ਜੇ ਛੋਟਾ ਵੀ ਉਨਾ ਕੰਮ ਕਰੇ ਤਾਂ ਕਿਤੇ ਦੀ ਕਿਤੇ ਜਾਂਦਾ ਕੰਮ। ਉਹਨਾਂ ਨੇ ਗੇੜਾ ਵੀ ਦੇਤਾ ਆਂਢ ਗੁਆਂਢ ਕਿਤੇ, ਆਂਢ ਗੁਆਂਢ ਕਿਤੇ ਦੀ ਕਿਤੇ ਲੰਘ ਗਿਆ।
ਕਹਿੰਦੀ ਤਾਂ ਮੈਂ ਵੀ ਬਥੇਰਾ ਸਮਝਾਉਣੀ ਆ, ਜਦੋਂ ਹੁਣ ਸੁਣਦੇ ਹੀ ਨਹੀਂ, ਕੀ ਕਰੀਏ? ਤੂੰ ਚਾਹ ਪੀ ਲੈ ਜਾ ਕੇ, ਬਹੁਤ ਟਾਈਮ ਹੋ ਗਿਆ ਇੱਥੇ ਬੈਠੇ ਨੂੰ ਤੈਨੂੰ।
ਚਾਹ ਤਾਂ ਮੈਂ ਪੀ ਲੂੰਗਾ, ਮੈਨੂੰ ਤਾਂ ਖਾਂਦੇ ਆ ਫਿਕਰ ਵੜ ਵੜ ਕੇ, ਵੱਡਾ ਪਰਿਵਾਰ ਐਡਾ ਕਿਵੇਂ ਪਾਲਾਂਗੇ ਕੋ।
ਚੱਲ ਕਿਉਂ ਹੁਣ ਟੈਨਸ਼ਨ ਲਈ ਐ ਤੈਂ? ਹੁਣ ਤੇਰੀ ਟੈਨਸ਼ਨ ਕਰੇ ਤੋਂ ਕੀ ਬਣਦਾ ਹੈ? ਆਪਾਂ ਤਾਂ ਬਥੇਰਾ ਹੱਥ ਪੱਲਾ ਮਾਰਦੇ ਆ, ਜਦੋਂ ਹੁਣ ਕੋਈ ਸੁਣਦਾ ਹੀ ਨਹੀਂ ਆਪਣੀ।
ਪਸ਼ੂ ਢਾਂਡਾ ਅੱਗੇ ਪਾਲ ਲੈਂਦੇ ਸੀ ਲੋਕ, ਸਪਰੇਹਾਂ ਕਰ ਦਿੰਦੇ ਆ, ਕਿਤੇ ਕੱਖ ਨਹੀਂ ਪੱਠਾ ਨਹੀਂ। ਆਹ ਕੰਮ ਸੀ ਆਪਣਾ, ਇਹ ਵੀ ਹੈ ਰੈਡੀਮੇਡ ਹੋ ਗਿਆ।
ਜਦੋਂ ਹੁਣ ਪਸ਼ੂ ਢਾਂਡਾ ਕਿੱਥੋਂ ਰੱਖੀਏ, ਜਦੋਂ ਕੋਈ ਕੱਖ ਕੰਡਾ ਹੀ ਨਹੀਂ ਵੱਢਣ ਦਿੰਦਾ। ਅੱਗੇ ਤਾਂ ਜਿਹਦੇ ਮਰਜ਼ੀ ਵੱਢ ਲਿਆਉਂਦੇ ਸੀਗੇ।
ਫਿਰ ਆਈਂ ਤਾਂ ਗੱਲ ਉਹੀ ਤਾਂ ਮੈਂ ਟੈਨਸ਼ਨ ਲੈਣਾ ਵੀ
ਚੱਲ ਆ ਜਾ, ਚਾਹ ਦੀ ਘੁੱਟ ਪੀ ਲੈ ਤੂੰ।
ਆ ਵੀ ਪਾਉਣੀ ਆ ਕੰਜਰ ਦਾ, ਉਹ ਕਿੱਧਰ ਨੂੰ ਗਿਆ ਜਵਾਕ ਜਾ?
ਕੋਈ ਗੱਲ ਨਹੀਂ, ਉਹ ਅੰਦਰ ਹੀ ਬੈਠਾ ਸੀਗਾ।
ਚੱਲ
ਇਹ ਹਾਏ, ਇੱਕ ਤਾਂ ਗੋਡਿਆਂ ਨੇ ਲੈ ਲਏ, ਤੁਰਿਆ ਨਹੀਂ ਜਾਂਦਾ ਹੈਗਾ। ਚੱਲ ਆ ਜਾ,
ਆ ਕਰ ਦਿੰਨੇ ਆ ਮਾੜੇ ਜਿਹਾ ਵੀ ਲੋਡ ਕਰਨ ਵਾਲੇ ਸੀ।
ਕਰਦੇ ਚੱਲ ਜਾਂਦਾ ਜਾਂਦਾ, ਮੈਂ ਤਾਂ ਜਾਨੀ ਅੰਦਰ। ਚੱਲ ਫਿਰ ਤੁਸੀਂ ਆ ਜਿਓ ਚੰਗਾ।
ਆ ਮੈਂ ਕਰਦਾ ਮਾੜੇ ਜਿਹੇ ਲੋਡ, ਚੱਲ ਤੂੰ, ਮੈਂ ਆਉਣਾ।
ਆਹੋ ਕਰਦੇ, ਇਹਨੂੰ ਹਿਲਾ ਦੇ ਆ ਫਿਰ ਆ ਵੀ ਪਾਣੀ ਹੁਣੇ ਮੈਂ ਮੌੜ ਨੂੰ ਭੇਜਦੀ ਆ, ਕੀ ਕਹਿੰਦਾ।
ਹਾਂ ਹਾਂ, ਮੈਂ ਠੀਕ ਆ, ਕੋਈ ਨਹੀਂ, ਤੂੰ ਚੱਲ। ਆ ਕਰਦਾ ਮੈਂ ਮਾੜੇ ਜਿਹੇ ਲੋਟ, ਆ ਗਿਆ।
ਕਿਉਂ, ਕਿਵੇਂ ਆ ਬਾਈ, ਚੱਲੀ ਜਾਂਦਾ ਕੰਮ?
ਹਾਂ ਹਾਂ, ਤੂੰ ਨਿਬੇੜ ਲਿਆ?
ਹਾਂ, ਸੁੱਖ ਨਾਲ ਨਿਬੇੜ ਲਿਆ ਆਪਾਂ ਤਾਂ ਦੀਵੇ ਦੂਵੇ ਬਣਾ ਕੇ ਦੋਨੇ ਜਵਾਕ। ਤੈਨੂੰ ਪਤਾ ਆਪਣੇ ਕੋਲ ਤਿੰਨ ਰੇੜੇ ਐ, ਦੋ ਜਵਾਕਾਂ ਨੇ ਗੇੜਾ ਦੇਤਾ, ਤੀਜਾ ਆਪ ਦੇਤਾ, ਆਪਾਂ ਤਾਂ ਨਿਬੇੜੀ ਬੈਠੇ ਕੰਮ।
ਉਹ ਭਰਾ ਅਸੀਂ ਵੀ ਕਰਦੇ ਆ, ਕੰਜਰ ਦਾ ਛੋਟਾ ਜਵਾਕ ਨਹੀਂ ਕੁਛ ਕਰਦਾ ਮੋੜ, ਨਹੀਂ ਤਾਂ ਬਸ ਕੋਈ ਨਹੀਂ, ਕਹਿਣਾ ਉਹਨਾਂ ਨੂੰ ਮੈਂ ਵੀ ਜਾ ਕੇ ਵੀ ਆ ਵੀ ਪਾਓ। ਤੇ ਤੁਸੀਂ ਸਾਰਾ ਨਿਬੇੜੀ ਬੈਠੇ ਆ ਕੰਮ?
ਹਾਂ ਵੀਰੇ, ਅਸੀਂ ਤਾਂ ਸਾਰਾ ਨਿਬੇੜ ਲਿਆ ਸੁੱਖ ਨਾਲ, ਵਧੀਆ ਰੱਬ ਦੀ ਕਿਰਪਾ ਆਪਣੇ ਤੇ, ਜਵਾਕ ਵੀ ਲਾਇਕ ਨਿਕਲੇ। ਆਪਾਂ ਪਹਿਲਾਂ ਤੋਂ ਕੰਮ ਕਰਦੇ ਸੀਗੇ।
ਕੰਮ ਤਾਂ ਸਾਰੇ ਹੀ ਕਰਦੇ ਆ, ਕਰਦਾ ਕੌਣ ਨਹੀਂ। ਹੁਣ ਤੂੰ ਦੱਸਣ ਆਇਆ।
ਮੈਂ ਐਂ ਦੱਸਣਾ ਹੈ ਬਾਈ, ਜਿਹਦਾ ਪਹਿਲਾਂ ਮੁੱਢ ਤੋਂ ਕੰਮ ਕਰਿਆ ਵਾ, ਵੱਧ ਕਰਿਆ ਵਾ, ਉਹਦੀ ਔਲਾਦ ਹਮੇਸ਼ਾ ਮਾੜੀ ਨਿਕਲਦੀ ਹੁੰਦੀ ਹੈ।
ਉਹ ਤਾਂ ਤੇਰੀ ਮੈਂ ਗੱਲ ਮੰਨਦਾ, ਮਾੜੀ ਨਿਕਲਦੀ ਆ, ਆਪਦੀ ਔਲਾਦ ਨੂੰ ਕਿਹਾ ਵੀ ਨਹੀਂ ਜਾਂਦਾ ਨਾ, ਕਹਿਣਾ ਬਹੁਤ ਔਖਾ। ਅੱਜ ਕੱਲ ਪਤਾ ਹਰਖ ਲੋਕ ਬਹੁਤ ਵਧੇ ਪਏ ਆ, ਤਾਂ ਹੀ ਤਾਂ ਭਰਾਵਾ ਬੁੱਢੇ ਹੱਡ ਆਪ ਮਰੀ ਜਾਂਦੇ ਆ।
ਚੱਲ ਮੈਂ ਕਹਿਣਾ ਜਾ ਕੇ ਮੋੜ ਵਰਗਿਆਂ ਨੂੰ, ਪਾ ਲੈਣਗੇ ਆ ਵੀ ਭਰਾਵਾ। ਠੀਕ ਆ, ਚੰਗਾ ਭਰਾਵਾ, ਤੂੰ ਲਾ ਕੇ ਕਰਦਾ ਗੱਲਾਂ ਹੁਣ।
ਠੀਕ ਹੈ, ਠੀਕ ਹੈ, ਚੰਗਾ ਭਰਾਵਾ, ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਤੂੰ ਕਹਿ ਤਾ।
ਆ ਟੁੱਟੇ ਇੱਧਰ ਕੱਢ ਦੇ।
ਕੱਢਦਾ, ਇਹ ਹੋਰ ਟੁੱਟ ਗਏ ਲੈ, ਮਸਾਂ ਬਣਾਈ ਸੀ।
ਬਾਪੂ ਤੇ ਬੇਬੇ ਬੋਲੀ ਜਾਂਦੇ ਸੀ ਬਾਹਰੇ ਆ ਵੀ ਕੋਲੇ।
ਹੂੰ।
ਹੋ ਗਏ, ਕਰ ਲਿਆ ਕਰ ਕੁਛ ਮਾੜਾ ਮੋਟਾ।
ਉਹ ਕਰਦਾ ਹੈਗਾ ਯਾਰ, ਹੁਣ ਮੈਂ ਮਰ ਜਾ ਯਾਰ।
ਦੇਖੀ ਐਂ ਕਰਦੇ ਆ ਫਿਰ। ਹੁਣ ਮੈਨੂੰ ਐਂ ਦੱਸ, ਆਪਣਾ ਬੇੜਾ ਪੂਰਾ ਕਿਵੇਂ ਹੋਊਗਾ?
ਉਹ ਮੈਂ ਕੀ ਕਰਾਂ ਜਦੋਂ ਵਿਕਦੇ ਨਹੀਂ, ਮੈਂ ਕੀ ਕਰਾਂ?
ਉਹ ਆਉਂਦਾ ਬਾਪੂ, ਉਹ ਦੇਖ ਲਾ, ਦੀਵੇ ਰੰਗ ਕੇ ਤੁਰਿਆ ਆਉਂਦਾ, ਹੱਥ ਦੇਖ ਲਾ ਕਿਵੇਂ ਹੋਏ ਪਏ ਨੇ। ਕਿਵੇਂ ਉਹ ਇੰਨਾ ਕੰਮ ਕਰਦਾ, ਤੂੰ ਵੀ ਕੁਛ ਕਰ ਲੈ।
ਕਹਿੰਦੇ ਨੇ ਕਰ ਲੋ ਕੁਛ, ਹੁਣ ਤਾਂ ਸ਼ਰੀਕ ਵੀ ਗੱਲਾਂ ਲਾ ਲਾ ਕਰਦੇ ਆ ਸਾਰੇ। ਗੇੜਾ ਦੇ ਆਏ ਉਹ ਜਾ ਕੇ, ਕਹਿੰਦਾ ਮੇਰੇ ਕੋਲ ਤਿੰਨ ਰੇੜੇ ਆ, ਸੁਣਾ ਕੇ ਗਿਆ।
ਉਹ ਫਿਰ ਕਰਦੇ ਆ ਬਾਪੂ, ਹੋਰ ਕਿਵੇਂ ਕਰੀਏ ਹੁਣ? ਲੋਕਾਂ ਦੇ ਘਰਾਂ 'ਚ ਵਿਕ ਜੀਏ।
ਕਹਿੰਦਾ ਪਤਾ ਕੀ ਕਹਿੰਦਾ? ਕਹਿੰਦਾ ਜਿਹਦਾ ਵੱਧ ਕੰਮ ਕਰਿਆ ਹੁੰਦਾ ਉਹਦੀ ਔਲਾਦ ਮਾੜੀ ਨਿਕਲਦੀ ਆ।
ਮਾੜੇ ਆ ਹੁਣ ਅਸੀਂ?
ਮਾੜੇ ਮੈਂ ਤਾਂ ਕਹਿੰਦਾ ਨਹੀਂ ਮਾੜੇ ਆ ਤੁਸੀਂ, ਅਗਲੇ ਲੋਕ ਲਾ ਲਾ ਕੇ ਗੱਲਾਂ ਕਰਦੇ ਆ। ਮਚਾ ਕੇ ਗਿਆ ਉਹ ਜਾਂਦਾ, ਕਹਿੰਦਾ ਮੇਰੇ ਕੋਲ ਤਿੰਨ ਰੇੜੇ ਆ, ਤੁਸੀਂ ਕਹਿੰਦਾ ਤੇ ਸਾਈਕਲ ਤੇ ਵੇਚਦੇ ਫਿਰਦੇ ਆ ਚੱਕ ਕੇ ਰੱਖ ਕੇ।
ਉਹ ਫਿਰ ਮੈਂ ਕੀ ਨਸ਼ਾ ਕਰਦਾ, ਕੋਈ ਉਹ ਕਰਦਾ? ਮੈਨੂੰ ਦੱਸਦਾ ਤੇ ਮੈਂ ਕਿੱਥੇ ਮਾੜਾ ਬਾਪੂ?
ਚੱਲ ਆ ਵੀ ਪਾ ਦੀ ਚੱਕ।
ਜਾ ਕਰ ਲੋ ਕੰਮ ਭਾਈ, ਤੁਸੀਂ ਵੀ ਕਰ ਲੋ ਕੁਛ, ਜਾ ਜਾ ਵੜੋ, ਮੈਂ ਤੜਕੇ ਦਾ ਲੱਗਿਆ, ਘੁੱਟ ਚਾਹ ਪੀ ਲਾਂ।
ਬਾਪੂ ਜੀ, ਮੈਨੂੰ ਐਂ ਦੱਸੋ, ਮੈਂ ਹਰ ਵਾਰ ਉਹਦੇ ਨਾਲ ਲੱਗੀ ਰਹਿੰਦੀ ਵੱਡੇ ਦੇ, ਤੇ ਮੈਂ ਕਿਉਂ ਨਹੀਂ ਕਰਦੀ ਕੰਮ?
ਤੂੰ ਇਹਨੂੰ ਕਿਉਂ ਨਹੀਂ ਕਹਿੰਦੀ, ਇਹਨੂੰ ਕਿਉਂ ਨਹੀਂ ਕਹਿੰਦੀ? ਤਾਂ ਹੀ ਤਾਂ ਕਹਿੰਦੇ ਆ।
ਮੈਨੂੰ ਐਂ ਦੱਸੋ ਬਾਪੂ, ਜਦੋਂ ਤੁਹਾਡਾ ਜੰਮਿਆ ਜਾ ਤੁਹਾਡੇ ਆਖੇ ਲੱਗਦਾ ਤੇ ਮੇਰੇ ਆਖੇ ਕਿੱਥੇ ਲੱਗ ਜੂ ਇਹ?
ਜਾ ਕਰ ਲੋ ਕੁਛ, ਜਾਂ ਵਗ ਜਾਓ।
ਤੁਸੀਂ ਤਾਂ ਹੁਣ ਜੇ ਗਵਾਂਢੀਆਂ ਨੇ ਕਹਿਤਾ ਉਹੀ ਗੁੱਸਾ ਤੁਸੀਂ ਸਾਡੇ ਤੇ ਲਾਈ ਜਾਂਦੇ ਹੋ।
ਗੁਆਂਢੀਆਂ ਨੇ ਕਹਿਤਾ ਨਹੀਂ ਬਾਈ, ਅਗਲੇ
ਜਾ ਪੁੱਤ ਤੂੰ ਬਾਹਰ ਤੇਰੀ ਬੇਬੇ ਗਾਲਾਂ ਦਊ।
ਮੇਰੇ ਸਾਲਿਆ ਪੜ ਲੈ ਕੁਛ।
ਕਹਿੰਦੇ ਆ। ਹਾਂ।
10 ਰੁਪਏ ਬੇ ਪੁੱਤ, ਤੈਨੂੰ 10 ਰੁਪਏ ਕਿੱਥੋਂ ਦੇ ਦਾਂ? ਦੀਵੇ ਤਾਂ ਵਿਕਦੇ ਨਹੀਂ। ਜਿੱਦਾਂ ਦੀਵੇ ਵਿਕ ਗਏ ਨਾ, ਜਿੱਦਾਂ ਕਿਸੇ ਨੇ ਮੈਨੂੰ ਦਿੱਤੇ ਪੈਸੇ, ਉਦੋਂ ਤੈਨੂੰ ਜ਼ਰੂਰ ਦਊਂ। ਚੰਗਾ?
ਜਾਂ ਪੜ ਲੈ ਜਾ ਕੇ।
ਜਾਂ ਪੜ੍ਹ ਲੈ ਪੁੱਤ ਬਣ ਕੇ, ਇੱਧਰ ਵਗ ਜਾ, ਤੇਰੀ ਮਾਂ ਗਾਲਾਂ ਦਊ। ਜਾ ਵਗ ਜਾ ਪੁੱਤ ਬਣ ਕੇ, ਪਹਿਲੀ ਦੁਖੀ ਹੋਇਆ ਪਿਆ।
ਹੱਸੀ ਜਾਂਦਾ ਨੂੰ ਮੇਰੇ ਸਾਲੇ ਉਰੇ ਵਿਆਹ ਐ, ਅਸੀਂ ਤਾਂ ਪਹਿਲਾਂ ਹੀ ਮਰੇ ਪਏ ਆ।
ਮੈਂ ਚੱਲ ਜਵਾਕ ਤੇ ਕਿਉਂ ਗੁੱਸਾ ਲਾਹੀ ਜਾਨਾ?
ਇਹ ਤਾਂ ਉਰੇ ਰੱਖਦਾ।
ਚੱਲ ਆ ਦੇਖ ਲਾ, ਬਾਪੂ ਜੀ ਮੈਨੂੰ ਵੀ ਬੋਲਦੇ ਨੇ, ਤੇ ਮੈਂ ਕੀ ਕਰਾਂ ਫੇਰ?
ਮੈਂ ਕੀ ਕਰਾਂ ਬਲਜੀਤ, ਮੈਨੂੰ ਦੱਸ ਦੇ ਮੈਂ ਕੀ ਕਰਾਂ?
ਤੂੰ ਤਾਂ 24 ਘੰਟੇ ਰੋਣਾ ਹੀ ਰਹਿਣਾ, ਪਤਾ ਨਹੀਂ ਕਿੱਥੇ ਮੇਰੇ ਪੱਲੇ ਪੈ ਗਿਆ। ਮੈਨੂੰ ਪਤਾ ਮੈਂ ਕਿਵੇਂ ਦੁੱਖ ਕੱਟਦੀ ਆਂ ਇੰਨੇ ਤੁਹਾਡੇ ਘਰੇ।
ਜੇ ਨਹੀਂ ਲੈਂਦੇ ਲੋਕ, ਮੈਂ ਕੀ ਮਰ ਜਾ?
ਮਰ ਜਾ ਫਿਰ ਤੂੰ, ਐਂ ਤਾਂ ਸੋਚ ਲੈ ਮਾੜਾ ਮੋਟਾ। ਇੱਧਰ ਲਾ ਦੇ ਇਹਨਾਂ ਨੂੰ ਸੁੱਕਣੇ, ਫਿਰ ਆਪ ਹੀ ਪਾਉਣੇ ਹੈਗੇ। ਮਰਨ ਦੀ ਗੱਲ ਨਹੀਂ ਹੈਗੀ, ਤੂੰ ਮਾੜੀ ਮੋਟੀ ਬਾਪੂ ਦੀ ਗੱਲ ਵੀ ਸੁਣ ਲਿਆ ਕਰ। ਇੱਧਰ ਰੱਖ ਦੇ ਇਹਨਾਂ ਨੂੰ, ਸੁੱਕ ਜਾਣਗੇ ਹੋਰ ਨਾਲੇ ਫਿਰ ਆਪ ਹੀ ਪਾ ਦਾਂਗੇ ਇਹਨਾਂ ਦੀ। ਸੁੱਕੇ ਪਏ ਨੇਗੇ ਨਾ।
ਪਾ ਦਾਂਗੇ।
ਮੈਨੂੰ ਐਂ ਦੱਸ, ਮਾੜਾ ਮੋਟਾ ਕਰ ਲਿਆ ਕਰ ਕੁਛ, ਕਰ ਲਿਆ ਕਰ ਕੁਛ ਮਾੜਾ ਮੋਟਾ। ਮੈਂ ਕੀ ਕਰਾਂ, ਮੈਨੂੰ ਐਂ ਤਾਂ ਦੱਸ ਦੇ ਪਹਿਲਾਂ। ਹੈਂ, ਕਿਹੜੇ ਖੂਹ 'ਚ ਡਿੱਗ ਜਾ ਮੈਂ? ਨਾ ਮੈਂ ਤੈਨੂੰ ਛੱਡ ਕੇ ਜਾਣ ਜੋਕਰੀ ਆਂਗੀ।
ਕੋਈ ਨਹੀਂ, ਫੇਰ ਹੀ ਲਾ ਕੇ ਆਉਣੇ ਆ ਪਿੰਡ 'ਚ।
ਹੈਂ?
ਲਾ ਕੇ ਆਉਣੇ ਆ ਪਿੰਡ 'ਚ ਫੇਰ ਹੀ। ਰਾਤ ਨੂੰ ਸੈਲਰ 'ਚ ਜਾਣਾ ਤੈਨੇ, ਕੀ ਕਰਾਂ ਹੁਣ ਮੈਂ, ਕੀ ਕਰਾਂ ਮੈਂ?
ਹੁਣ ਮੈਂ ਜੇ ਸੈਲਰ ਜਾਣਾ, ਮੇਰੀ ਖਾਤਰ, ਕੱਲੀ ਦੀ ਖਾਤਰ ਥੋੜੀ ਜਾਣਾ। ਹੁਣ ਮੈਂ ਕੀ ਕਰਾਂ, ਮੈਂ ਵੀ ਕੱਲੀ ਦਿਨ ਕੱਟਦੀ ਆ। ਮੈਨੂੰ ਵੀ ਦੇਖ ਲੈ, ਮੈਨੂੰ ਪਤਾ ਏਡੇ ਏਡੇ ਰਾਤ ਤੱਕ ਮੈਂ ਕੱਟਦੀ ਆ ਮੈਂ।
ਕਿੰਨਾ ਕੁ ਟਾਈਮ ਸੌਣਾ ਮੈਂ, ਕਿੰਨਾ ਕੁ ਟਾਈਮ ਸੌਣਾ ਮੈਂ?
ਚੱਲ ਕੋਈ ਨਾ, ਮਾੜਾ ਮੋਟਾ।
ਸਾਰੇ ਪਾਸੇ ਹੁਣ ਮੈਂ ਦਿਨ ਰਾਤ ਲੱਗੇ ਰਹਾਂ, ਮੈਂ 24 ਘੰਟੇ ਮੈਂ ਮਸ਼ੀਨ ਆ।
ਇੱਕ ਆਹ ਬੇੜਾ ਬਹਿ ਗਿਆ ਜਿਨ੍ਹਾਂ ਨੇ ਆਹ ਕੰਪਨੀਆਂ ਨੇ, ਜਿਨ੍ਹਾਂ ਨੇ ਆਹ ਬਣਾਤੀਆਂ ਨਪੁੱਤੇ ਦਾ, ਜਿਨ੍ਹਾਂ ਨੇ ਆਹ ਲੜੀਆਂ ਬਣਾਤੀਆਂ, ਪਾਣੀ ਵਾਲੇ ਦੀਵੇ ਬਣਾਤੇ।
ਮੈਂ ਕਹਿੰਦਾ ਉੱਜੜ ਜਾਣ ਮੇਰੇ ਸਾਲੇ। ਸਾਡੇ ਗਰੀਬਾਂ ਦਾ ਸਾਡੇ ਗਰੀਬਾਂ ਦਾ ਹੱਕ ਖੋਹਦੇ ਨੇ।
ਚੱਲ ਕੋਈ ਨਾ, ਐਵੇਂ ਨਾ ਟੈਨਸ਼ਨ ਕਰਿਆ ਕਰ ਤੂੰ।
ਆਪਾਂ ਪਿੰਡ 'ਚ ਫੇਰੀ ਪਾ ਕੇ ਆਈਏ, ਫਿਰ ਮੈਂ ਸੈਲਰ ਵੀ ਜਾਣਾ ਰਾਤ ਨੂੰ।
ਚੱਲ ਤੂੰ ਅੱਜ ਨਾ ਜਾਈ।
ਚੱਲ ਟਾਲ ਕਰ ਦਾਂਗੇ ਫਿਰ।
ਹੈਂ, ਅੱਜ ਉਹਨਾਂ ਨੂੰ ਕਹਿ ਦੀ ਮਾੜਾ ਸੈਲਰ ਵਾਲਿਆਂ ਨੂੰ ਜਵਾਬ ਦੇ ਦੇ ਅੱਜ, ਕਦੇ ਤਾਂ ਘਰੇ ਰਹਿ ਜਾ ਕਰੋ। ਹੈਂ, ਐਂ ਦੱਸ ਮੈਨੂੰ।
ਰਹਿ ਜੂਆ।
ਹੋਰ ਕੀ ਹੈਗਾ ਆ, ਬਾਪੂ ਜੀ ਦੇ ਲੈ 24 ਘੰਟੇ ਨੇ ਕੰਮ ਕਰਦੇ ਆ, ਨਾਲੇ ਬੋਲਦੇ ਆ ਦੇ ਲਾ। ਮਾੜਾ ਮੋਟਾ ਤੂੰ ਸੋਚ ਲਿਆ ਕਰ ਤੂੰ।
ਚੱਲ ਦੇਖਦੇ ਹਾਂ, ਆਪਾਂ ਪਿੰਡ 'ਚ ਫੇਰੀ ਲਾ ਕੇ ਆਈਏ।
ਜਿੰਨਾ ਕੁ ਤੇਥੋਂ ਕੰਮ ਹੁੰਦਾ ਉਨਾ ਕੁ ਕਰ ਲਿਆ ਕਰ, ਥੋੜਾ ਬਹੁਤਾ ਤਾਂ ਕਰ ਲਿਆ ਕਰ। ਪਿੰਡ 'ਚ ਫੇਰੀ ਲਾ ਆਉਣੇ ਆ ਤਾਂ ਤੂੰ।
ਪਿੰਡ 'ਚ ਫੇਰੀ ਲਾਉਨੇ ਆ, ਜੇ ਕੋਈ ਵਿਕ ਜੇ।
ਚੱਲ ਵਗ ਚੱਲਦੇ, ਜਿਹੜੇ ਕੱਢੇ ਪਿੰਡ ਦੀਵੇ ਉਹ ਲੈ ਚੱਲਾਂਗੇ ਫਿਰ ਆਪਾਂ।
ਰੇਹੜੀ ਉਧਰ ਹੀ ਖੜੀ ਹੈ ਬਾਗਲ 'ਚ।
ਹਾਂ, ਉੱਧਰ ਖੜੀ ਹੈਗੀ ਬਾਗਲ 'ਚ ਰੇਹੜੀ, ਉੱਥੇ ਦੀਵੇ ਪਾ ਲੈਂਦੇ ਹੈਗੇ, ਉੱਧਰ ਲੈ ਚੱਲਦੇ ਆਂਗੇ। ਚੱਲ ਹੋਰ ਕੀ ਹੈਗਾ।
ਨਾਲੇ ਉਧਰ ਚਾਚੀ ਕੰਨੀ ਵਗ ਜਾਂਗੇ, ਜੇ ਕੋਈ ਲੈ ਲੂਗਾ।
ਚਾਚੇ ਕੰਨੀ, ਚਾਚੇ ਕੋ ਕੀ ਪਤਾ ਆਦੀ ਵਾਰ ਆਈ ਆ।
ਉਹ ਫਿਰ ਵੀ ਥੋੜੇ ਜਿਹੇ ਹੈਗੇ ਨੇ, ਕੀ ਪਤਾ ਲੈ ਲੈਣ, ਉਹਨਾਂ ਦੇ ਪਾ ਲਾਂਗੇ ਥੋੜੇ ਜਿਹੇ ਤਰਲੇ।
ਹੈ ਹੈ ਤਰਲੇ ਕਿਹਦੇ ਪਾਏਗਾ? ਮੈਨੂੰ ਤਾਂ ਲੱਗਦਾ ਨਹੀਂ ਕੋਈ, ਮੈਨੂੰ ਤਾਂ ਐਸਾ
ਐ ਅੱਧੇ ਲਾਈਟਾਂ ਜਿਹੇ ਵਾਲੇ ਦੀਵੇ ਵਾਲੇ ਹੋ ਰਹੇ ਨੇ ਲੋਕ।
ਜਦ ਆ ਚੱਲਿਆ ਪਾਣੀ ਵਾਲੇ ਦੀਵੇ, ਕੋਈ ਦੀਵੇ ਕੰਨੀ ਝਾਕਦੇ ਹੀ ਨਹੀਂ।
ਹੂੰ।
ਮੇਰੀ ਗੱਲ ਸੁਣ, ਹੁਣ ਆਪਾਂ ਨੂੰ ਬਣਾਉਣੇ ਤਾਂ ਪੈਣਗੇ, ਤੂੰ ਖੁਸ਼ ਰਿਹਾ ਕਰ। ਕੋਈ ਨਾ, ਜਿੰਨੇ ਕੁ ਵਿਕਦੇ ਉਨੇ ਕੀ ਸਹੀ, ਪਰਮਾਤਮਾ ਨੇ ਜਦੋਂ ਸਾਜ ਆਪ ਹੀ ਖਾਣ ਨੂੰ ਦੇਊਗਾ। ਕਿਉਂ ਐਵੇਂ ਟੈਨਸ਼ਨ ਲੈਤੀ ਹੈਗੀ?
ਉਹ ਤਾਂ ਹੈ।
ਖਾਣ ਜੋਕਰੇ ਦਾਣੇ ਤਾਂ ਬਣ ਹੀ ਜਾਣਗੇ ਆਪਣੇ।
ਚੱਲ ਐਂ ਵੀ ਜੇ ਖਾਣੇ।
ਹੋਰ ਕੀ ਆ, ਇੰਨੇ diwali ਨੂੰ ਨਾ ਬਾਹਲਾ ਕੁਛ ਲਿਆਵਾਂਗੇ ਆਪਾਂ। ਹੈਂ, ਫੇਰ ਹੀ ਪਾ ਕੇ ਆਪਾਂ।
ਚੱਲ ਆਪਾਂ ਫੇਰੀ ਪਾ ਕੇ ਆਉਂਦੇ ਹਾਂ ਪਿੰਡ 'ਚ। ਆ ਜਾ।
ਚੱਲ ਕੋਈ ਨਾ, ਕੋਈ ਤਾਂ ਰਹਿਮ ਕਰੂ। ਉਹ ਆਏਂ ਐ, ਮੈਨੂੰ ਅੱਗੇ ਨੂੰ ਫਰਕ ਲੱਗਦਾ, ਅੱਗੇ ਨੂੰ ਫਰਕ, ਚਾਹੇ ਲੱਖ ਪਾਣੀ ਵਾਲੇ ਦੀਵੇ ਬਣ ਜਾਣ, ਕੁਛ ਮਰਜ਼ੀ ਬਣ ਜੇ, ਪਰ ਲੋਕ ਜਿਹੜੇ ਸੂਝਵਾਨ ਲੋਕ ਨੇ ਨਾ, ਜਿਹੜੇ ਸਮਝਦੇ ਨੇ ਇਹ ਚੀਜ਼ ਨੂੰ, ਉਹ ਆਹ ਚੀਜ਼ਾਂ ਵੀ ਮਸਾਲ ਫੂਕਣੀ ਜਾਂ ਦੀਵੇ 'ਚ ਤੇਲ ਫੂਕਣਾ ਹਜੇ ਵੀ ਉਹ ਚੰਗਾ ਸਮਝਦੇ ਨੇ।
ਹਾਂ। ਹੂੰ। ਐ ਤਾਂ ਐ ਤਾਂ
ਵਿੱਚ ਲੋਕ ਹੈਗੇ ਨੇ ਬਥੇਰੇ।
ਐ ਤਾਂ ਚੰਗੇ ਵੀ ਬਹੁਤ ਨੇ।
ਹਾਂ, ਬਥੇਰੇ ਘਰ ਨੇ। ਕੋਈ ਨਾ, ਐਵੇਂ ਟੈਨਸ਼ਨ ਨਾ ਲਿਆ ਕਰ ਤੂੰ। ਨਾਲੇ ਬਾਪੂ ਦੇ ਮੂਹਰੇ ਨਾ ਬੋਲਿਆ ਕਰ ਐਵੇਂ, ਉਹਦੇ ਮੂਹਰੇ ਬੈਣ ਜੇ ਪਾਈ ਜਾਂਦਾ ਰਹਿਣਾ।
ਚੱਲ
ਮੈਂ ਤੈਨੂੰ ਦੱਸਾਂ, ਮਾੜਾ ਮੋਟਾ ਬਾਪੂ ਦਾ ਵੀ ਦੇਖ ਲਿਆ ਕਰ ਤੂੰ।
ਚੱਲ ਆ ਜਾ ਚੱਲੀਏ।
ਉਹ ਚਾਹੇ ਆਪਾਂ ਨੂੰ ਕੁਛ ਮਰਜ਼ੀ ਕਹੀ ਜਾਵੇ, ਫਿਰ ਵੀ ਆਪਣਾ ਪਿਓ ਆ। ਉਹ ਉਹਦੇ ਮੂਹਰੇ ਨਾ ਬੋਲਿਆ ਕਰ, 24 ਘੰਟੇ ਬੈਣ ਹੀ ਪਾਈ ਜਾਊਗਾ।
ਓਏ ਪਾਏ ਆ ਵੀ।
ਹਾਂ ਪਾਏ ਬਾਪੂ।
ਐਂ ਕਰੋ, ਮੇਰੀ ਗੱਲ ਸੁਣ, ਉਧਰ ਰੇਹੜੀ ਭਰੀ ਪਈ ਆ ਤੇ ਦੀਵੇ ਪੱਕਦੇ ਆ ਹਜੇ ਤੇ ਵਰਤ ਆਉਂਦੇ ਆ, ਕੁਰਗੇ ਵੇਚ ਆਓ। ਤੇ ਨਾਲੇ ਐਂ ਕਰੀ, ਮੇਰੀ ਗੱਲ ਸੁਣ, ਪਿੰਡ 'ਚ ਜਾਣਾ ਤੇ ਪਹਿਲਾਂ ਹੀ ਤੂੰ ਆ ਚਾਦਰਾ ਜਿਹਾ ਬੰਨ ਲੈਣਾ, ਉਮਰ ਆਊ ਤੇਰੀ, ਤੇ ਇਹ ਲਾ ਕੇ ਪਜਾਮਾ ਪਾ ਕੇ ਵਗ ਜੀ। ਤੇ ਪਿੰਡ 'ਚ ਨਾ ਮਿੱਠਾ ਬੋਲੀਦਾ ਹੁੰਦਾ ਹਰੇਕ ਨੂੰ, ਧੀਆਂ ਭੈਣਾਂ ਆਪਦੀਆਂ ਹੁੰਦੀਆਂ, ਬੰਦਾ ਬਣ ਕੇ ਤੇ ਇਹਦੇ ਨਾਲ ਨਾ ਬੰਦੇ ਦੀ ਮਾਰਕੀਟ ਬਣਦੀ ਆ। ਤੈਨੂੰ ਮੈਂ ਦੱਸਾਂ ਗੱਲ, ਮਿੱਠਾ ਬੋਲੇ ਹਰੇਕ ਨੂੰ।
ਠੀਕ ਆ ਬਾਪੂ।
ਭਾਈ ਤੁਸੀਂ ਵੀ ਵਗ ਜਾਓ ਇਹਦੇ ਨਾਲ।
ਚੰਗਾ ਬਾਪੂ, ਮੈਂ ਵਗ ਜੂੰਗੀ ਇਹਦੇ ਨਾਲ।
ਹਾਂ, ਉਹ ਬੁੜੀਆਂ ਨਾਲ ਬੁੜੀਆਂ ਗੱਲ ਕਰ ਲੈਂਦੀਆਂ ਤੇ ਉਹ ਕਰ ਲੈਂਦਾ। ਤੁਸੀਂ ਵਗ ਜਾਓ ਤੇ ਰੇੜੀ ਉਧਰ ਆਪਣੇ ਬਾਹਰਲੇ ਘਰੇ ਭਰੀ ਖੜੀ ਆ।
ਠੀਕ ਹੈ ਬਾਪੂ।
ਠੀਕ ਆ ਬਾਪੂ, ਮੈਂ ਤਾਂ ਆਪ ਇਹਨੂੰ ਕਹਿੰਦੀ ਆ ਬਾਪੂ ਚਾਦਰਾ ਜਿਹਾ ਨਾ ਪਾਇਆ ਕਰ, ਆ ਚਾਦਰਾ ਪਾ ਕੇ ਤੁਰਿਆ ਫਿਰ ਮੈਂ ਬਾਪੂ ਦੀ ਰੀਸ ਕਰਦਾ।
ਜਾਓ ਪੁੱਤ ਬਣ ਕੇ ਕਰੋ ਕਰਾਂ ਕੰਮ ਕਰੋ, ਦੱਬ ਦੱਬ ਕੇ ਕੰਮ ਕਰੋ ਮੇਰੇ ਪੁੱਤ ਕਰਾਂ ਜਾਓ।
ਚੰਗਾ।
ਕੋਈ ਨਹੀਂ।
ਆਪਣਾ ਪਰਿਵਾਰ ਹੈਗਾ ਵੱਡਾ, ਥਵਾਕ ਬਣਾ ਕੇ ਰੱਗੇ।
ਮੇਰੀ ਮੰਮੀ ਉਹਨੂੰ ਕਹਿ ਦੇ ਕਿਤੇ ਉਹ ਨੀਰਾ ਪਾ ਦੂਗੀ ਮੈਂ ਨੂੰ।
ਉਹ ਮੈਂ ਕਹਿਣਾ ਉਹਨੂੰ ਕਹਿ ਦੇਣਾ ਕੋਈ ਕੰਮ ਕਰਦੀ ਹੋਈ ਤਾਂ ਨਹੀਂ, ਦੋ ਟੋਕਰੇ ਮੈਂ ਲਾ ਦੇਣਾ। ਮੇਰਾ ਪੁੱਤ ਥਵਾਕ ਬਣਾ ਕੇ ਰੱਗੇ, ਕੰਮ ਕਬੀਲਦਾਰੀ ਹੋ ਜਾਂਦੀ ਆ ਵੱਡੀ। ਕੰਮ ਕਰੋ ਦੱਬ ਕੇ।
ਚੰਗਾ ਬਾਪੂ, ਚੱਲ ਆ ਜਾ, ਆ ਜਾ,
ਜਾਂਦੇ ਆ ਬਾਪੂ ਅਸੀਂ।
ਦੱਬ ਕੇ ਕੰਮ ਕਰੋਗੇ ਤਾਂ ਰੱਜ ਕੇ ਖਾਓਗੇ।
ਕੱਪੜੇ ਬਦਲ ਲਾ।
ਜਾਂਦੇ ਆ, ਮੇਰੀ ਮਾਂ ਨੂੰ ਕਹਿ ਦੇ ਨੀਰਾ ਪਾ ਦੂਗੀ।
ਨੀਰਾ ਪਾ ਦੇ ਤੂੰ ਓਏ ਬਸਆਂ ਨੂੰ। ਭੈਣ ਨੂੰ ਕਿਹਾ ਸੀ ਜਮਾਂ ਆਖੇ ਨਹੀਂ ਲੱਗਦੇ, ਭੋਰਾ ਵੀ ਨਹੀਂ ਆਖੇ ਲੱਗਦੇ। ਕਿਹਾ ਦੋ ਟੋਕਰੇ ਪੱਠਿਆਂ ਦੇ ਪਾ ਦੋ।
ਹੁਣ ਕੀ ਬੁੜਬੁੜ ਕਰਨ ਲੱਗ ਗਿਆ?
ਉਹ ਤੈਨੂੰ ਕਿਹਾ ਸੀ ਦੋ ਟੋਕਰੇ ਪੱਠਿਆਂ ਦੇ ਪਾ ਦੇ, ਮੈਂ ਬੋੜ ਬੋੜ ਕੀ ਕਰਨਾ?
ਆ ਮੇਰਾ ਹੱਥ ਦੁਖਦਾ ਸੀਗਾ, ਆ ਵੋਟਾਂ 'ਚ ਵੜ ਗਿਆ, ਨਹੀਂ ਮੈਂ ਰੋਜ਼ ਮੈਂ ਹੀ ਪਾਉਣੀ ਆ ਕੱਖ।
ਚਾਰ ਸਫੇਰੇ ਮੈਂ ਉਧਰੋਂ ਆਇਆ, ਹੁਣ ਫੇਰ ਇਧਰ ਉਹ ਕਰਕੇ ਤੈਨੂੰ ਕਿਹਾ ਪਾ ਦੇ ਭਾਈ ਦੋ ਟੋਕਰੇ ਪੱਠਿਆਂ ਦੇ ਪਾ ਦੇ।
ਪਾ ਦੇ। ਤੂੰ ਮੇਰੀ ਗੱਲ ਸੁਣ, ਤੂੰ ਮੁੰਡੇ ਨੂੰ ਇੰਨਾ ਨਾ ਝਟਕਿਆ ਕਰ ਜਿੰਨਾ ਝਟਕਦਾ ਤੂੰ।
ਉਹ ਫਿਰ ਕਹਿਣਾ ਤਾਂ ਹੈਗਾ ਹੀ ਆ।
ਹੁਣ ਤੈਨੂੰ ਪਤਾ ਰਾਤ ਨੂੰ ਸੈਲਰ 'ਚ ਜਾਂਦਾ ਹੋ ਰੋਜ਼, 15,000 ਰੁਪਏ ਮਹੀਨਾ ਲੈਂਦਾ, ਉਹ ਵੀ ਆਪਣੇ ਹੱਥ ਤੇ ਧਰਦਾ, ਨਹੀਂ ਪੰਜੀ ਨਾ ਫੜਾਵੇ ਜਵਾਕ ਹੋਵੇ।
ਸ਼ੈਲਰ 'ਚ ਜਾਂਦਾ, ਮੈਂ ਨਹੀਂ ਕਹਿੰਦਾ ਵੀ ਕੰਮ ਨਹੀਂ ਕਰਦਾ, ਤੇ ਫਿਰ ਕੰਮ ਨੂੰ ਤਾਂ ਕਹਿਣਾ ਹੀ ਆ, ਕੰਮ ਨੂੰ ਹੀ ਕਹਿਣਾ, ਮੈਂ ਕੀ ਗਲਤ ਕਹਿਣਾ?
ਓਹੋ, ਹੁਣ ਤੈਨੂੰ ਪਤਾ ਵੀ ਉਹ ਨਿਆਣਾ ਪਹਿਲਾਂ ਲਾਡਲਾ ਘੋਰ ਰੱਖਿਆ ਹੋਇਆ ਸੀਗਾ, ਹੁਣ ਉਹ ਨਹੀਂ ਕੰਮ ਕਰਦਾ ਫੇਰ ਕੀ ਹੋ ਗਿਆ? ਹੁਣ ਸੈਲਰ 'ਚ ਤਾਂ ਕਮਾ ਕੇ ਲਿਆਉਂਦੇ ਹੀ ਆ ਪੈਸੇ। ਅੱਜ ਕੱਲ੍ਹ ਤੇ ਤੈਨੂੰ ਪਤਾ ਜਵਾਕ ਭੋਰਾ ਆਖੇ ਲੱਗਦੇ, ਆਪਣੇ ਜਵਾਕ ਤਾਂ ਫੇਰ ਵੀ ਸਹੀ ਨੇ, ਤੂੰ ਇੰਨਾ ਨਾ ਘਬਰਾਇਆ ਕਰ।
ਚੱਲ ਮੈਂ ਤੈਨੂੰ ਕੋਈ ਨਹੀਂ ਕਹਿਣਾ ਮੈਂ।
ਹਾਂ, ਠੰਡੀ ਰੱਖਿਆ ਕਰ, ਬਾਹਲਾ ਬਲੱਡ ਵਧਾ ਲੈਣਾ।
ਚੱਲ ਕੋਈ ਨਾ। ਉਹ ਫਿਰ ਮੈਂ ਗੋਲੀ ਜੀ ਖਾਣਾ, ਤੈਨੂੰ ਤਾਂ ਹੀ ਤਾਂ ਕਰਕੇ ਕਹਿਣਾ ਤਾਂ।
ਗੋਲੀ ਜੀ ਖਾਨਾ, 20 ਵਾਰੀ ਕਿਹਾ ਗੋਲੀ ਨਾ ਖਾਇਆ ਕਰ, ਜਿਹੜੀ ਖਾਨਾ।
ਉਹ ਕੀ ਕਰਕੇ ਫਿਰ ਕੰਮ ਵੀ ਕਰਨਾ, ਕੰਮ ਬਿਨਾਂ ਕਿਹੜਾ ਸਰਦਾ? ਸਾਰਾ ਦਿਨ ਭੈਣ ਚੋਦ ਗੋਡੇ ਗਿੱਟੇ ਦੁਖਦੇ ਆਗੇ।
ਆਹੋ, ਗੋਡੇ ਗਿੱਟੇ ਤੁਰਦੇ ਨੇ ਤੇਰੇ। ਚੱਲ ਚੰਗਾ, ਤੁਰ ਪਾ, ਰਿਹਾ ਹੀ ਪਿਆ ਜਮੀ।